ਨਾ।
ਬੱਬੂ ਦਾ ਕਹਿੰਦਾ ਮੈਨੂੰ ਸੁ- ਗਿੱਲੇ ਪਾਣੀ ਨਾਲ ਨਮਾਤਾ ਹੈ ਬੱਬੂ। ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਬਾਈ ਕਿੱਦਾਂ ਸਾਰੇ? ਬਾਈ ਅਸੀਂ ਨੇਚਰ ਪਾਰਕ ਨਾਨੋ ਕੀ ਘੁੰਮ ਕੇ ਆਏ। ਕੀ ਨਾਮ ਸੀ ਪਾਰਕ ਦਾ?
ਉਹ Garry garden, Garry farm.
Garry Garry farm house, farm house ਤਾਂ ਨਹੀਂ ਹੈਗਾ, ਗੈਰੀ ਫਾਰਮ ਆ ਨਾ। ਬੜਾ ਘੈਂਟ ਪਾਰਕ ਆ ਬਾਈ, ਬੜਾ ਸਿਰਾ ਪਾਰਕ ਆ। ਇਹਨਾਂ ਨੇ ਤਾਂ ਲਾ ਲੀਆਂ ਭੋਲਾ ਘੁੰਮ ਘੁੰਮ ਕੇ, ਸਮਰ ਨੇ ਵੀ, ਅਕਸ ਨੇ ਵੀ, ਇਸੂ ਵੀ ਉਹਨੇ ਹੀ ਘੁੰਮੀ ਨਾਲ। ਬਾਈ ਆਪਾਂ ਤਾਂ ਹੁਣ ਦਮ ਨਿਕਲ ਗਿਆ ਸੀ ਮੇਰਾ ਤਾਂ, ਮੈਂ ਤਾਂ ਗਰਮੀ ਗਰਮੀ ਹੋ ਗਿਆ ਸੀ, ਪਰ ਇਹਨਾਂ ਨੇ ਲੈਤਾ ਪੂਰਾ ਆਨੰਦ। ਭੱਬੂ ਤਾਂ ਥੱਕ ਗਿਆ ਆਉਂਦਾ ਹੋਇਆ, ਫਿਰ ਗੱਡੀ 'ਚ ਸੋ ਗਿਆ ਹੈਨਾ।
ਹੂੰ।
ਫਿਰ ਇਹਨਾਂ ਨੂੰ ਲੱਗਿਆ ਬਾਈ ਭੁੱਖ, ਹੰਗਰੀ ਪੁਆਇੰਟ ਤੋਂ ਖਾਣ ਨੂੰ ਲੈ ਕੇ ਦਿੱਤਾ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਘਰੇ ਜਾ ਕੇ ਖਾ ਲਿਓ। ਘਰੇ ਜਾ ਕੇ ਨਹੀਂ, ਭੁੱਖ ਲੱਗਿਆ ਹੀ ਦੇਖ ਕੇ ਹੀ, ਜਦੋਂ ਹੀ ਆਰਡਰ ਲਿਆ ਕੇ ਗੱਡੀ 'ਚ ਫੜਾਇਆ, ਨਾਲ ਦੀ ਨਾਲ ਭੁੱਖ ਲੱਗਿਆ ਹੀ।
ਭੁੱਖ ਲੱਗੀ।
ਜਦੀ ਕਹਿੰਦੇ ਸਾਨੂੰ ਤਾਂ ਭੁੱਖ ਹੀ ਬਹੁਤ ਲੱਗੀ ਹੈ। ਮੈਂ ਕਿਹਾ ਚੱਲ ਭਾਈ ਗੱਡੀ 'ਚ ਖਾ ਲਓ। ਨੇਚਰ ਪਾਰਕ ਹੈ ਬਹੁਤ ਸੋਹਣਾ, ਮੇਰਾ ਦਿਲ ਕਰਦਾ ਵੀ ਦੁਬਾਰਾ ਇੱਕ ਵਾਰ ਹੋਰ ਦੁਬਾਰਾ ਵਿਜ਼ਿਟ ਕਰਕੇ ਆਈਏ। ਜਾਵਾਂਗੇ ਉੱਥੇ ਜ਼ਰੂਰ ਦੁਬਾਰਾ ਘੁੰਮਣ, ਜਦੋਂ ਥੋੜਾ ਟਾਈਮ ਟੂਮ ਹੋਊਗਾ, ਜਦੋਂ ਕਿਤੇ ਵਿਹਲੇ ਹੋਵਾਂਗੇ ਜ਼ਰੂਰ ਘੁੰਮ ਕੇ ਆਵਾਂਗੇ ਦੁਬਾਰਾ, ਥੋੜਾ ਜਿਹਾ ਸ਼ਾਂਤੀ ਨਾਲ ਘੁੰਮ ਕੇ ਆਵਾਂਗੇ। ਅੱਜ ਅਸੀਂ ਗਏ ਵੀ ਥੋੜਾ ਲੇਟ ਸੀਗੇ, ਸਲਾਹ ਸਾਡੀ ਲੇਟ ਬਣੀ ਸੀਗੀ। ਬਾਈ ਜਦੋਂ ਅਸੀਂ ਨੇ ਬੋਟਿੰਗ ਕੀਤੀ ਨਾ, ਅਸੀਂ ਪਹਿਲੀ ਵਾਰ ਬੋਟਿੰਗ ਕੀਤੀ ਸੀ, ਅਸੀਂ ਸਾਰੇ ਘਬਰਾਏ ਘਬਰਾਏ ਸੀ। ਇੱਕ ਤਾਂ ਉਹ ਨਾਵ ਜਿਹੜੀ ਸੀਗੀ ਬੋਟਿੰਗ ਕਰਨ ਵਾਲੀ, ਉਹ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗੀ ਹੈਗੀ ਬੋਟਿੰਗ ਦੇ ਵਿੱਚ ਵੀ। ਇਹਨਾਂ ਨੇ ਇੱਕ ਤਾਂ ਮੇਰੀਆਂ ਲੱਤਾਂ ਥਕਾਤੀਆਂ, ਪੈਡਲ ਸਾਰੇ ਮੈਂ ਹੀ, ਇੱਕ ਅਕਸ ਮਾਰ ਰਿਹਾ ਸੀ ਪੈਡਲ, ਤੇ ਦੂਜਾ ਅਸੀਂ ਸਾਰੇ ਘਬਰਾ ਗਏ ਬਾਈ, ਇਹ ਬੱਚੇ ਵੀ ਘਬਰਾਏ ਹੋਏ ਸੀਗੇ ਸਾਰੇ, ਮੈਨੂੰ ਖੁਦ ਘਬਰਾਹਟ ਹੋ ਰਹੀ ਸੀ ਕਿਉਂਕਿ ਪਹਿਲੀ ਵਾਰ ਬੋਟਿੰਗ, ਪਹਿਲਾਂ ਕਦੇ ਨਾਵ 'ਚ ਬੈਠੀ ਨਹੀਂ ਹੈਗੇ ਬੋਟਿੰਗ ਕੀਤੀ, ਪਰ ਹੈ ਮਸਤ ਸੀ ਬਈ। ਇੰਨੇ ਸਮਰ ਸਕੂਲ ਦਾ ਹੋਮਵਰਕ ਕਰ ਰਿਹਾ ਤੇ ਮੈਂ ਲੈ ਕੇ ਆਉਣਾ ਬਾਹਰੋਂ ਜਾ ਕੇ ਦੁੱਧ। ਦੁੱਧ ਤਾਂ ਲਿਆਉਣਾ ਹੀ ਪਊਗਾ ਜੇ ਚਾਹ ਪੀਣੀ ਆ। ਬਈ ਆਪਾਂ ਚਾਹ ਦੇ ਪੂਰੇ ਸ਼ੌਕੀਨ ਆ, ਅਮਲੀ ਆ। ਤੇ ਸਮਰ ਕਰੂਗਾ ਹੋਮਵਰਕ ਆਪਦਾ। ਠੀਕ ਹੈ ਸਮਰ, ਆਉਂਦਿਆਂ ਤੱਕ ਹੋਮਵਰਕ ਨਿਬੇੜ ਦੇ ਬਾਈ, ਥੋੜ੍ਹਾ ਹੀ ਰਹਿ ਗਿਆ ਸਮਰ ਦਾ। ਦੇਖ ਲਓ ਬਾਈ ਸਾਡਾ ਲਾਡਲਾ ਕੰਮ ਕਿਵੇਂ ਕਰ ਰਿਹਾ ਹੈ, ਕਿਵੇਂ ਨਿਬੇੜ ਰਿਹਾ ਹੈ ਕੰਮ ਸਕੂਲ ਦਾ ਹੋਮਵਰਕ। ਅੱਜ ਕੱਲ ਨਾ ਸਾਡੀ ਕੰਮ ਹੀ ਕੰਮ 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 ਹੋਈ ਵੀ ਆ, ਹੋਮਵਰਕ ਹੋਮਵਰਕ ਹੋਈ ਵੀ ਆ। ਇਧਰ ਮਹਾਰਾਜ ਜੀ ਦਾ ਮੋਬਾਈਲ ਦੇਖਣ ਤੇ ਲੱਗੇ ਹੋਏ ਨੇ, ਇਹਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ। ਆ ਬਾਈ ਜੀ ਇੱਕ ਅੱਖਰ ਇੱਕ ਘੰਟੇ 'ਚ ਲਿਖਦੇ ਨੇ। ਇਹ ਦਸ ਪੇਜ ਲਿਖਣੇ ਸੀਗੇ, ਪੇਜ ਦੇ ਉੱਤੇ ਤਿੰਨ ਸ਼ਬਦ, ਇੱਕ ਲਾਈਨ ਦੇ ਵਿੱਚ ਤਿੰਨ ਸ਼ਬਦ ਲਿਖਦਾ, ਤਾਂ ਵੀ ਵੀਹ ਦਿਨਾਂ ਦੇ ਵਿੱਚ ਦਸ ਪੇਜ ਨਹੀਂ ਹੋਏ ਹੈਗੇ ਬਾਬਾ ਜੀ ਤੋਂ।
ਪਾਪਾ, ਹੋਰ ਸਬਜੈਕਟਾਂ ਦਾ ਵੀ ਤਾਂ ਕਰ ਰਿਹਾ ਸੀ ਮੈਂ।
ਫਿਰ ਰੋਜ਼ ਇੱਕ ਪੇਜ ਲਿਖ ਕੇ ਬਾਕੀਆਂ ਦਾ ਕਰ ਲਿਆ ਕਰਦਾ ਪੁੱਤ।
ਕੀ ਨਾ ਵਾ। ਪਾਪਾ, ਮੈਨੂੰ ਪਹਿਲਾਂ ਹਨਾ ਉ- ਪਹਿਲਾਂ ਹਨਾ ਉੱਪਰ ਵਾਲੇ ਸਬਜੈਕਟਾਂ ਦਾ ਹੋ ਗਿਆ, ਫਿਰ ਥੱਲੇ ਵਾਲੇ, ਫਿਰ ਥੱਲੇ ਵਾਲਿਆਂ ਦਾ ਆਇਆ।
ਠੀਕ ਆ, ਹੁਣ ਬਾਕੀ ਸਬਜੈਕਟਾਂ ਦਾ ਕਿੰਨਾ ਕੁ ਰਹਿ ਗਿਆ?
ਬਾਕੀ ਸਬਜੈਕਟਾਂ ਦਾ ਇੰਗਲਿਸ਼ ਦਾ ਹੈ ਨਹੀਂ, ਕੰਪਿਊਟਰ ਦਾ ਹੈ ਨਹੀਂ, ਹਨਾ ਹਿੰਦੀ ਦਾ ਹੈ ਨਹੀਂ, ਹਨਾ ਇੱਕ ਮੈਥ ਦਾ ਨਿਬੇੜ ਲਿਆ, ਇੰਗਲਿਸ਼ ਦਾ ਸੀ ਉਹਦਾ ਨਿਬੇੜ ਲਿਆ, ਆ ਹੁਣ ਪੰਜਾਬੀ ਦਾ ਨਿਬੇੜ ਲਿਆ।
ਅੱਛਾ,
ਹੂੰ ਬਾਕੀ ਜੀ ਕੇ ਦਾ ਤਾਂ ਤੁਹਾਨੂੰ ਪਤਾ ਹੀ ਆ। ਉਹ
ਨਹੀਂ ਰਿਟਨ ਵਾਲਾ ਜਿਹੜੇ ਚਾਰਟ ਨੇ ਉਹ ਤਾਂ ਛੱਡ ਦਿਓ, ਤਾਂ ਦੋ ਦਿਨ ਪਹਿਲਾਂ ਬਣ ਜਾਣਗੇ।
ਹਾਂ। ਹੂੰ।
ਜਿਹੜਾ ਰਿਟਨ ਵਰਕ ਆ ਉਹ ਬਾਕੀ ਸਾਰੀਆਂ ਬੁੱਕਾਂ ਦਾ ਕੰਪਲੀਟ ਹੋ ਗਿਆ?
ਹੂੰ।
ਹੁਣ ਕਿਸੇ ਦਾ ਹੋਰ ਦਾ ਰਿਟਨ ਵਰਕ ਤਾਂ ਨਹੀਂ ਕਰਨਾ?
ਨਾ।
ਬਿਲਕੁਲ ਵੀ ਨਹੀਂ। ਮੈਂ ਚੈੱਕ ਕਰਾਂ?
ਹਾਂ।
ਠੀਕ ਆ, ਇਹਦਾ ਨਿਬੇੜ ਕੰਮ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਚੈੱਕ, ਜੇ ਕੋਈ ਰਹਿੰਦਾ ਹੋਇਆ ਰਿਟਨ ਵਰਕ ਤਾਂ ਉਹਨੂੰ ਕੰਪਲੀਟ ਕਰ ਲਈ, ਠੀਕ ਹੈ।
ਫਿਰ ਮੈਂ ਕਰ ਲੂੰਗਾ।
ਬਈ ਆਹ ਦੇਖ ਲਓ ਸਾਡੇ ਸਰਦਾਰ ਜੀ ਤੋਂ ਛਤਰੀ ਨਹੀਂ ਬੰਦ ਹੋ ਰਹੀ ਹੈਗੀ। ਹੋ ਗਈ ਬੰਦ?
ਹੂੰ ਹੂੰ
ਹੈ ਕਰਤੀ ਬਈ, ਐਂ ਤਾਂ ਘੈਂਟ ਆ ਬੰਦਾ, ਦੇਖਾਂ ਕਰਤੀ ਬਈ ਬੰਦ। ਮੈਨੂੰ ਤਾਂ ਐਂ ਦੀ ਮਾਂ ਇਹ ਤਾਂ ਹੋਣੀ ਨਹੀਂ ਹੈਗੀ ਬੰਦ। ਬਸ ਹੁਣ ਐਂ ਥੋੜੀ ਨਾ ਖਰਾਬ ਹੋ ਜੂਗੀ ਪੁੱਠੇ ਕੰਮ। ਬਈ ਆਹ ਸਾਡਾ ਰੌਕੀ ਦੇ, ਇਹਨੂੰ ਇੰਨੀ ਅੱਜ ਕੱਲ ਮਸਤੀ ਚੜ ਰਹੀ ਹੈ ਨਾ, ਇਹ ਡੰਡੇ ਖਾਣ ਵਾਲਾ ਇਹ ਬਿੱਲੀਆਂ ਬੁੱਲੀਆਂ ਦੇ ਮਗਰ ਤਾਂ ਐ ਪੈਂਦਾ ਆ ਨਾ ਇਹ, ਹੈ ਨਾ ਸਮਰ?
ਜਿਵੇਂ ਪਤਾ ਨਹੀਂ ਕੀ ਹੁੰਦਾ।
ਹੋਰ ਬਿੱਲੀਆਂ ਦੇ ਮਗਰ ਤਾਂ ਇਹ ਐ ਭੱਜਦਾ ਨਾ ਵੀ ਪੁੱਛੋ ਨਾ ਕੁਛ। ਸਮਰ ਤਾਂ ਸਮਰ ਦਾ ਤਾਂ ਉਹੀ ਦਮ ਨਿਕਲ ਗਿਆ ਹੈ ਸਮਰ।
ਉੱਥੇ ਪਾਪਾ ਭੱਜਿਓ ਪਰ ਕਦੇ
ਬਈ ਸਮਰ ਹੈ ਤਾਂ ਲੌਲੜੀ ਆ, ਉੱਥੇ ਭੱਜਿਆ ਫਿਰੀ ਗਿਆ, ਫਿਰ ਮੁੜ ਕੇ ਦਾ ਦਮ ਨਿਕਲ ਗਿਆ, ਇਹਨੂੰ ਭੁੱਖ ਲੱਗਿਆ ਜੀ।
ਫਿਰ ਦੇਖੋ ਪਾਪਾ ਹਨਾ ਵੀਡੀਓ ਕਦੇ ਐ ਹੂੰ ਕਦੇ
ਹੂੰ ਕੀ ਇਹ ਕੀ ਆ?
ਵੀਡੀਓ ਬਣਾ ਰਹੇ
ਕਿੱਥੇ ਐ ਭੱਜੇ ਫਿਰੀ ਗਿਆ।
ਉੱਥੇ
ਵੀ ਆ ਸਾਡਾ ਦੂਜਾ ਕਮਰਾ, ਕੂਲਰ ਚੱਲ ਰਿਹਾ। ਬਈ ਪੁਰਾਣੇ ਬੰਦਿਆਂ ਨੂੰ ਤਾਂ ਕੂਲਰ ਹੀ ਮਾਫਕ ਆ, ਏਸੀ ਉਸੀ ਥੱਲੇ ਪੁਰਾਣੇ ਬੰਦੇ ਨਹੀਂ ਪੈ ਕੇ ਰਾਜੀ। ਆ ਮਾਤਾ ਸ਼੍ਰੀ ਸਾਡੇ ਕੂਲਰ ਥੱਲੇ ਪੈਂਦੇ ਨੇ, ਏਸੀ ਦੇ ਥੱਲੇ ਤਾਂ ਜਾਂਦੇ ਨਹੀਂ ਹੈਗੇ।
ਜੋ ਜਾਂਦ ਵੀ ਨਾ ਕਹਿ ਦਿੰਦੇ ਨੇ ਬੰਦ ਕਰ।
ਕਹਿੰਦੇ ਨੇ ਏਸੀ ਬੰਦ ਕਰੋ, ਜੇ ਸਾਡੇ ਕੋਲੇ ਕਮਰੇ 'ਚ ਜਾਣਗੇ ਏਸੀ ਬੰਦ ਕਰੋ ਬਈ, ਸਾਡੇ ਤਾਂ ਹੱਡ ਪੈਰ ਦੁਖਣ ਲੱਗ ਜਾਣਗੇ। ਬਈ ਆਹ ਸਾਡੇ ਸਾਰੀਆਂ ਸਬਜ਼ੀਆਂ ਖੜੀਆਂ ਨੇ, ਪਰ ਇਹਨਾਂ 'ਚ ਸਾਨੂੰ ਮਾਸੀ ਨੇ ਦੱਸਿਆ ਅੱਜ ਕਿ ਇਹਨਾਂ ਦੇ ਵਿੱਚ ਨਾ ਗੋਹ ਵੜ ਗਈ ਆ ਕੇ। ਹੁਣ ਐ ਪਤਾ ਨਹੀਂ ਵੀ ਕਿੱਥੇ ਉਹ ਕਿੱਥੋਂ ਆਈ ਆ, ਉਹ ਕਿੱਧਰ ਨੂੰ ਵੜੀ ਆ, ਉਹ ਨਹੀਂ ਦੇਖੀ ਅਸੀਂ ਨੇ ਤਾਂ ਦੇਖੀ ਨਹੀਂ ਹੈਗੀ। ਕਿਉਂ ਅਸੀਂ ਜਾ ਰਹੇ ਹਾਂ ਹੁਣ ਚਾਚੇ ਕੇ ਘਰੇ ਉਹਨਾਂ ਨੂੰ ਪੁੱਛਣ ਵੀ ਕੀ ਤੁਸੀਂ ਨੇ ਦੁਬਾਰਾ ਦੇਖੀ ਆ
ਕਹਿਣਾ
ਕਿ ਨਾ, ਕਿ ਭੱਜ ਗਈ ਕਿ ਇੱਥੇ ਆ ਉਹ। ਅਕਸ਼ ਮਗਰ ਮਗਰ ਭੱਜਿਆ ਹੁੰਦਾ ਆ। ਬਈ ਕੈਪਚਰ ਹੁਣ ਰਹਿ ਗਿਆ, ਅਕਸ਼ ਗਾਣਾ ਗਾਉਂਦਾ ਆ ਰਿਹਾ ਸੀਗਾ।
ਕਿਹੜਾ ਗਾਣਾ ਗਾ ਰਿਹਾ ਸੀ ਐਕਸ?
ਨੀਲ ਸਿੱਧੂ ਮੂਸੇਵਾਲੇ ਦਾ, ਸਿੱਧੂ ਮੂਸੇਵਾਲੇ ਦਾ ਨੀਲ।
ਹੂੰ ਅੱਛਾ ਕਿਵੇਂ
ਮੈਂ ਤਾਂ ਬਹੁਤ ਭੁੱਖ ਲੱਗੀ ਹੋਈ ਸੀ, ਮੈਂ ਤਾਂ ਆਪ ਛੇਤੀ ਛੇਤੀ ਰੋਟੀ ਬਣਾ ਕੇ
ਮੈਂ ਘੁੰਮ ਘੁੰਮ ਕੇ ਇਹਨਾਂ ਦਾ ਹੋ ਗਿਆ ਉੱਥੇ ਬੁਰਾ ਹਾਲ। ਅਕਸ਼ ਕਹਿੰਦਾ ਹੁਣ ਮੈਨੂੰ ਵੀ ਭੁੱਖ ਲੱਗੀ ਪਈ ਸੀ।
ਮੈਂ ਲਾਹੇ ਤੇਰੇ ਪਰੌਂਠੇ ਚੀਰੇ ਉਹਨਾਂ
ਪਹਿਲਾਂ ਤਾਂ ਉੱਥੇ ਪਾਣੀ ਰੱਜ ਕੇ ਪੀਤਾ ਪੂਰਾ।
ਹਾਂ ਹਾਂ ਹਾਂ
ਪੀਸ ਤਾਂ ਆ ਗਈ ਸੀ, ਉਹਨੇ ਤਾਂ ਖਾ ਲਿਆ, ਇਹ ਆਈ ਨਹੀਂ, ਫਿਰ ਮੈਂ ਖਾ ਲਿਆ, ਫਿਰ ਤੁਸੀਂ।
ਇਹਨਾਂ ਨੂੰ ਮੈਂ ਉੱਥੇ ਉਹ ਵੀ ਖਵਾ ਕੇ ਲਿਆ ਆਉਂਦਾ ਹੋਇਆ।
ਦਾਰੂ
ਹੋਰ
ਮੈਂ ਇੱਕ ਬ੍ਰੈਡ।
ਉਹ ਵੀ ਨਾਲੇ ਇਹਨਾਂ ਨੇ ਪੀਸ ਖਾ ਗਏ ਚਾਰ ਚਾਰ, ਤਾਂ ਵੀ ਨੀ ਭੁੱਖ ਮਿਟੀ, ਪਤਾ ਨਹੀਂ ਕਿਉਂ।
ਕੋਲਡ ਡਰਿੰਕ ਨਹੀਂ ਤੁਸੀਂ ਨੇ ਪੀਤੀ ਨਾ ਨਾਲ, ਕੋਲਡ ਡਰਿੰਕ ਆਪਾਂ ਨੇ ਲੈਤੀ ਨਹੀਂ ਹੈਗੀ।
ਹਾਂ, ਮੈਂ ਬਾਪੂ ਤੁਹਾਨੂੰ ਕਹਿਣ ਲੱਗਿਆ ਸੀ ਬਾਹਰੋਂ ਲੈ ਲਓ, ਅੰਦਰੋਂ ਤਾਂ ਮਹਿੰਗੀ ਦਿੰਦੇ ਨੇ ਹਨਾ।
ਹੂੰ
ਮੈਂ ਮੈंने ਕਿਹਾ ਛੱਡੋ ਪਰੇ, ਫਿਰ ਪਾਪਾ ਕਹੂਗਾ ਰਹਿਣ ਦੇ।
ਨਹੀਂ, ਤੁਸੀਂ ਨੇ ਕੋਲਡ ਡਰਿੰਕ ਨਹੀਂ ਪੀਤੀ ਹੈਗੀ। ਮੈਂ ਦੇਖ ਲਓ ਤੁਹਾਡੇ ਨਾਲ ਹੀ ਰਿਹਾ ਮੈਂ।
ਉਹਦੇ ਆਪਾਂ ਦੋ ਦੋ ਸਲਾਈਸਾਂ ਖਾਧੇ ਸੀ ਪੀਜ਼ੇ ਦੇ ਨਾਲ, ਕੋਲਡ ਡਰਿੰਕ ਰੱਜ ਕੇ ਪੀ ਲਿਆ ਦੀ, ਪੂਰਾ ਢਿੱਡ ਭਰ ਗਿਆ ਸੀ।
ਹਾਂ, ਪੂਰਾ ਹੋ ਗਿਆ ਬਾਈ। ਹੁਣ ਅਸੀਂ ਨੇ ਪਲਾਨ ਕਰਨਾ ਹੈ ਅਕਸ ਦਾ ਬਰਥਡੇ। ਅਕਸ ਦਾ ਬਰਥਡੇ ਆ ਰਿਹਾ ਕਿੰਨੇ ਤਰੀਕ ਦਾ?
ਪੱਚੀ, ਚਾਰ ਦਿਨ ਰਹਿ ਗਏ।
ਚਾਰ ਦਿਨ ਰਹਿ ਗਏ ਬਾਈ ਅਕਸ ਦੇ ਬਰਥਡੇ
ਕੱਲ ਨੂੰ
ਕੀ ਤਰੀਕ ਦੀ
'ਚ।
ਕੱਲ ਨੂੰ ਤਾਂ ਇੱਕੀ ਹੋ ਜੂਗੀ,
ਆ?
ਪੱਚੀ ਜੂਨ ਦਾ ਬਰਥਡੇ ਅਕਸ ਦਾ।
ਕੱਲ ਨੂੰ ਤਾਂ ਇੱਕੀ ਹੋ ਜੂ, ਹੁਣ ਤਾਂ ਅੱਜ ਦਾ ਦਿਨ ਤਾਂ ਲੰਘ ਗਿਆ ਹੀ ਹੈ।
ਜਦੋਂ ਅਕਸ ਦਾ ਬਰਥ ਹੋਇਆ ਉਦੋਂ ਮੈਂ ਪਟਿਆਲੇ ਰਹਿੰਦਾ ਹੁੰਦਾ ਸੀ, ਸਮਰ ਹੈਂ
ਕਿਆ?
ਕਾਲਜ
ਕਾਲਜ 'ਚ ਰਹਿੰਦਾ ਹੁੰਦਾ ਸੀ ਮੈਂ ਉਦੋਂ ਦੋ ਹਜ਼ਾਰ ਬਾਰਾਂ 'ਚ
ਦੋ ਹਜ਼ਾਰ ਬਾਰਾਂ।
ਫਿਰ ਸੋਲਾਂ ਚ ਮੈਂ ਆ ਗਿਆ।
ਕਾਲਜ 'ਚ ਹੁੰਦਾ ਸੀ। ਹਾਂ, ਬਰਥ ਇਹਨੂੰ ਮੈਂ ਹਸਪੀਟਲ 'ਚ ਦੇਖ ਕੇ ਗਿਆ ਸੀ ਜਾਂਦਾ ਜਾਂਦਾ, ਕਾਲਜ ਜਾਂਦਾ ਜਾਂਦਾ ਅਕਸ ਨੂੰ। ਹੈਂ
ਮੈਂ ਸੋਲਾਂ ਚ ਮੈਂ ਹੋ ਗਿਆ ਫਿਰ।
ਹਾਂ, ਸੋਲਾਂ 'ਚ ਤੇਰਾ ਬਰਥ ਹੈ
ਰੂਹ ਕੱਢ ਲੈ ਗਿਆ ਸੋਨੇ।
ਹੁਣ ਵੀ ਤੂੰ
ਬਈ। ਗੋ ਦਾ ਕੋਈ ਸਟੇਟਸ ਨਹੀਂ ਪਤਾ ਹੈਗਾ। ਕੀ ਬਹਿ ਗਿਆ ਅਕਸ?
ਕੁਛ ਨਹੀਂ, ਚੱਲ ਬਾਈ, ਮੈਨੂੰ ਤਾਂ ਡਰ ਲੱਗਦਾ ਗੋ ਤੋਂ।
ਹੂੰ ਆਹ ਦੇਖ ਲਓ, ਫੁਕਰਾ ਬੰਦਾ, ਫੁਕਰਾ ਬੰਦਾ।
ਹੁਣ ਤਾਂ ਬਈ ਮੈਂ ਸਿੱਧਾ ਤੁਰ ਕੇ ਆਏਗਾ, ਹੁਣ ਬਸ ਗੋ ਦੇ ਦਿਮਾਗ ਤੇ ਗੱਲ ਬੈਠ ਗਈ, ਹੁਣ ਡਰ ਲੱਗਣ ਲੱਗ ਗਿਆ।
ਗੱਲ ਕਰੀ ਯਾਰ, ਉਹਦੇ ਦਿਮਾਗ 'ਚ ਆ ਗਿਆ, ਹੁਣ ਡਰ ਲੱਗਣ ਲੱਗ ਗਿਆ ਹੈ।
ਹੁਣ ਪਹਿਲੇ ਤਾਂ ਮੈਂ ਨਾਰਮਲ ਹੌਲੀ ਹੌਲੀ ਤੁਰ ਗਾਣੇ ਗਾਉਂਦਾ ਰਿਹਾ ਸੀ,
ਰਾਂਝਾ ਦੇਖ ਲਓ। ਹਾਂ
ਮੈਂ ਹੁਣ ਕੰਮ ਕਰਦੇ ਸਮਰ ਤਿੰਨ ਘੰਟੇ ਲਾ ਦਿੰਦਾ ਪੂਰੇ।
ਹਾਂ, ਹੁਣ ਤੁਸੀਂ ਚਲੋ ਹੋਮਵਰਕ ਤੇ ਲਾਓ ਤੁਸੀਂ ਦੋ ਤਿੰਨ ਘੰਟੇ ਦੋਨੇ ਜਾਣੇ, ਠੀਕ ਆ? ਬਸ ਮੈਂ ਤੁਹਾਨੂੰ ਚਾਰਟਾਂ ਨੂੰ ਨਹੀਂ ਕਹਿੰਦਾ ਹੈਗਾ, ਚਾਰਟ ਬਣਾਵਾਂਗੇ ਦੋ ਦਿਨ ਪਹਿਲਾਂ ਸਕੂਲ ਤੋਂ, ਜਦੋਂ ਸਕੂਲ ਲੱਗਣਾ ਹੋਊਗਾ ਉਦੋਂ ਦੋ ਦਿਨ ਪਹਿਲਾਂ ਤੁਹਾਡੇ ਚਾਰਟ ਬਣਾਵਾਂਗੇ, ਠੀਕ ਹੈ?
ਚਾਰ ਤਾਂ ਵਾਧੂ
ਹਾਂ, ਅਗਲੀ ਸੈਰ ਕਿੱਥੇ ਦੀ ਕਰਨੀ ਆ ਉਹ ਦੱਸੋ। ਢਿੱਲੋਂ ਫਨ ਵਰਲਡ ਦੀ? ਨਾਲੇ ਤੁਸੀਂ ਉੱਥੇ ਕਹਿੰਦੇ ਸੀਗੇ।
ਕਿੱਥੇ?
ਹੰਡੇ ਆਏ ਢਿੱਲੋਂ ਫਨ ਵਰਲਡ ਦਾ ਸਮਰ ਤੂੰ ਹੁਣ ਜਾਇਆ ਆਵੇਂਗਾ, ਮੈਂ ਜਾਇਆ ਆ, ਪਹਿਲਾਂ ਵੀ ਤੂੰ ਜਾਇਆ ਆ। ਹੰਡੇ ਆਏ ਨਹੀਂ ਗਏ, ਹੰਡੇ ਆਏ ਚੱਲਦੇ ਆ।
ਹੂੰ ਹੰਡਾਏ ਦੇਖ
ਹਾਂ।
ਨਾ ਉੱਥੇ ਕੋਈ ਖਰਚਾ ਨਾ, ਪਰ ਢਿੱਲੋਂ ਫਨ ਵਰਲਡ ਚ ਇੱਕ ਜਣੇ ਦੀ ਚੌਦਾਂ ਪੰਦਰਾਂ ਸੌ ਟਿਕਟ ਆ, ਇੱਕ ਜਾਣੇ
ਲੈ
ਨਾ ਨਾ
ਦੀ।
ਹੈਂ।
ਨਾ ਨਾ।
ਹਾਂ, ਇੰਨੀ ਟਿਕਟ ਆ ਉੱਥੇ। ਬਾਕੀ ਫਿਰ
ਚਲੋ ਬਾਈ, ਅਗਲਾ ਪਲਾਨ ਕਰਦੇ ਆ ਕਿੱਥੇ ਜਾਣਾ, ਢਿੱਲੋਂ ਫਨ ਵਰਲਡ ਜਾਣਾ ਕਿ।
ਹਣਾਏ।
ਗਾਇਸ, ਗਰਮੀ ਨੇ ਬਹੁਤ ਬੁਰਾ ਹਾਲ ਕਰਤਾ ਕਿਉਂਕਿ ਉੱਥੇ ਘੁੰਮਦੇ ਘੁੰਮਦੇ ਬਹੁਤ ਜ਼ਿਆਦਾ ਗਰਮੀ ਆਈ ਸੀ। ਹੁਣ ਵੀ ਅਸੀਂ ਕੱਦੇ ਫਿਰਦੇ ਆਂ ਵੀ। ਸਮਰ ਨੂੰ ਮੈਂ ਕਿਹਾ ਨਹਾ ਲਾ, ਸਮਰ ਤਾਂ ਕਹਿੰਦਾ ਮੈਂ ਤਾਂ ਨਹਾ ਕੇ ਗਿਆ ਸੀਗਾ। ਭੱਬੂ ਨੂੰ ਤਾਂ ਚੱਲ ਅਸੀਂ ਵੈਸੇ ਨਹੀਂ ਨਹਾਉਣ ਵਾਸਤੇ ਕਹਿੰਦੇ ਕਿਉਂਕਿ ਥੋੜਾ ਜਿਹਾ ਬਿਮਾਰ ਹੋਣੇ ਦੀ ਸਿਹਤ ਠੀਕ ਹੋਈ ਆ। ਗਰਮੀ ਦੇ ਵਿੱਚ ਤਾਂ ਜਿੰਨਾ ਮਰਜ਼ੀ ਨਹਾ ਲਓ, ਗਰਮੀ ਤਾਂ ਆਈ ਜਾਂਦੀ ਆ। ਹੁਣ ਨਹਾ ਨੂਹ ਕੇ ਮਾੜੀ ਜਿਹੀ ਸ਼ਾਂਤੀ ਆਈ ਆ ਸਰੀਰ ਨੂੰ। ਨਹਾ ਕੇ ਹੁਣ ਕਰਦੇ ਆ ਡਿਨਰ। ਆ ਗਧਾ ਤਾਂ ਨਹਾਇਆ ਹੀ ਨਹੀਂ ਹੈਗਾ, ਨਾ ਅਕਸ਼ ਵੀ ਨਹੀਂ ਨਹਾਇਆ। ਨਹਾ ਕੇ
ਨਾ ਹੀ ਅੱਧੂ ਆ ਕੇ ਨਹੀਂ।
ਆ ਕੇ ਨਹੀਂ ਨਹਾਇਆ ਕਿ ਗਰਮੀ ਗਰਮੀ ਹੋਏ ਪਏ ਸੀਗੇ, ਨਹਾ ਕੇ ਨਹਾਇਆ ਨੂੰ ਹੈ ਨਹੀਂ।
ਮੈਨੂੰ ਤਾਂ ਘੱਟ ਗਰਮੀ ਆਉਂਦੀ।
ਪਾਣੀ ਸੁੱਕਾ ਤਾਂ ਨਹੀਂ ਸੀ ਕਿਤੇ ਅੱਜ ਵੀ?
ਨਾ।
ਬੱਬੂ ਦਾ ਕਹਿੰਦਾ ਮੈਨੂੰ ਗਿੱਲੇ ਪਾਣੀ ਨਾਲ ਨਵਾਤਾ ਹੈ ਬੱਬੂ।
ਪਾਣੀ ਕਿੱਧਰੋਂ ਸੁੱਕਾ ਹੁੰਦਾ ਹੈ?
ਆ ਨੰਗੜ ਨੂੰ ਦੇਖ ਲੈ, ਗਰਮੀ ਆਉਂਦੀ ਆ, ਕੱਪੜੇ ਕੱਢੀ ਫਿਰਦਾ ਆ। ਚਲੋ ਵੀ ਕਰਦੇ ਆ ਡਿਨਰ, ਮਿਲਦੇ ਆ ਡਿਨਰ ਤੋਂ ਬਾਅਦ।